ਹਾਂ ਵੀ ਕੋਮਲ, ਕਿਵੇਂ ਖੜਾ ਬਾਰੀ 'ਚ?
ਉਹ ਕੀ ਹਾਲ ਆ ਬਾਈ?
ਠੀਕ ਆ।
ਠੀਕ ਠਾਕ ਹੋ?
ਵਧੀਆ ਵਧੀਆ।
ਬਾਰੀ ਚ ਸਵਾਦ ਜਿਹਾ ਆਉਂਦਾ ਸੀ ਆ।
ਵੱਖਰਾ ਹੀ ਨਜ਼ਾਰਾ ਨਾ ਵੀ।
ਵੱਖਰਾ ਹੀ ਨਜ਼ਾਰਾ ਤੇ
ਖੜੇ ਆ ਬਾਰੀ 'ਚ, ਉਹਨਾਂ ਨੂੰ
ਦਿਖਾਉਣੇ ਆਪਾਂ ਸਾਰਾ ਕੁਝ।
ਵੱਖਰਾ ਹੀ ਸਵਾਦ ਹੁੰਦਾ ਬਾਰੀ 'ਚ ਖੜਨ ਦਾ।
ਵੱਖਰਾ ਹੀ ਸਵਾਦ ਆਉਂਦਾ।
ਆਸੇ ਪਾਸੇ ਲੋਕੇਸ਼ਨ ਵੀ ਦਿਖਾ ਯਾਰ, ਬਹੁਤ ਸੋਹਣੀ ਆ। ਟ੍ਰੇਨ ਦੀ ਖਿੜਕੀ 'ਚ ਖੜਨ ਦਾ ਵੱਖਰਾ ਹੀ ਨਜ਼ਾਰਾ। ਜਦੋਂ ਗਰਮੀ ਹੁੰਦੀ ਹੈ ਕੋਮਲ, ਮੈਂ ਗਰਮੀ 'ਚ ਵੀ ਆਇਆ ਕਈ ਵਾਰ। ਗਰਮੀ 'ਚ 6 ਵਜੇ ਤੋਂ ਬਾਅਦ ਇੱਥੇ ਖੜ ਕੇ ਆਹ ਇਹੋ ਜਿਹਾ ਸਵਾਦ ਆਉਂਦਾ, ਗੱਲ ਛੱਡ।
ਬੜਾ ਸਵਾਦ ਆਉਂਦਾ ਬਾਰੀ 'ਚ ਖੜ ਕੇ ਤਾਂ।
ਹਾਂ ਹਾਂ, ਬਹੁਤ ਵੀਰ ਖੜੇ ਹੋਣਗੇ ਜਿਹੜੇ ਜਿਹੜੇ ਖੜੇ ਆ ਬਾਰੀ 'ਚ ਤੇ ਬਾਰੀ ਤੇ ਖੜਨ ਦਾ ਸਵਾਦ ਲਿਆ ਟ੍ਰੇਨ 'ਚ, ਤਾਂ ਮੈਸੇਜ ਜ਼ਰੂਰ ਕਰਿਓ ਵੀ ਹਾਂ ਬਾਰੀ 'ਚ ਅਸੀਂ ਖੜੇ ਆ। ਦੇਖ ਪਾਸੇ ਲੋਕੇਸ਼ਨ ਕਿੰਨੀ ਸੋਹਣੀ ਲੱਗਦੀ। ਕਿਆ ਬਾਤ ਆ ਯਾਰ, ਰੌਣਕਾਂ ਲੱਗੀਆਂ ਪਈਆਂ ਨਾ। ਵਾਹਿਗੁਰੂ ਸਭ ਨੂੰ ਖੁਸ਼ ਰੱਖੇ।
ਇੱਕ ਮਿੰਟ, ਠੀਕ ਠਾਕ?
ਸੈੱਟ ਆ, ਸੈੱਟ ਆ ਬਾਈ।
ਆਹ ਕੀ ਦੇਖੀ ਜਾਂਦਾ?
ਇਹ ਬੰਦਾ ਟ੍ਰੇਨ 'ਚ ਨਹੀਂ ਚੜਿਆ ਕਦੇ, ਪਹਿਲੀ ਵਾਰ।
ਅੱਛਾ।
ਇਹ ਆਪਾਂ ਨੂੰ ਦੱਸਿਆ ਸੀ ਵੀਰੇ ਨੇ, ਕਿਉਂਕਿ ਬੰਦੇ ਨਾਰਮਲ ਕਈ ਵਾਰ ਪਹਿਲੀ ਵਾਰ ਜਾਂਦੇ ਆ। ਵੇਅਰ is my train ਆ ਜਿਹੜਾ, ਇਹ ਹੈਗਾ ਐਪ ਆ।
ਪਲੇ ਸਟੋਰ ਤੋਂ ਲੈਂਦਾ
ਹਾਂ, ਪਲੇ ਸਟੋਰ ਤੋਂ ਲੈਂਦਾ, ਤੁਹਾਡੀ ਟ੍ਰੇਨ ਦੱਸ ਦੇਣੀ ਕਿੱਥੇ ਜਾਂਦੀ ਆ।
ਆ ਗਏ।
ਬਗੋਡਾ ਆ ਗਏ, ਰਿਵਰ ਨਿਵਾਰਾ, ਸਾਰੇ ਮਤਲਬ ਕਿ ਜਿਹੜੇ ਸਟੇਸ਼ਨ ਆਉਂਦੇ ਆ, ਮਲਕਪੁਰ, ਉਹਨਾਂ ਦਾ ਟਾਈਮ ਦਿੱਤਾ। ਜਿਵੇਂ ਆ ਦਿਖਾ ਇੱਧਰ ਵੀ ਤੇ ਅਲਕੋਲਾ ਜੰਕਸ਼ਨ ਪਹੁੰਚੂ ਤੇ ਮਲਕਪੁਰ ਪਹੁੰਚੂ 3:18 ਤੇ। ਹੁਣ ਟਾਈਮ ਹੋਇਆ 3 ਵੱਜਣ ਵਾਲੇ ਆ। ਤੇ ਸਾਰਾ ਨਾਲੇ ਨਾਲ ਦੇ ਨਾਲ ਜਿਹੜੇ ਜਿਹੜੇ ਆ ਦੇਖੋ, ਜਿਹੜੇ ਜਿਹੜੇ ਆਉਂਦੇ ਆ ਪਿੰਡ ਰਸਤੇ 'ਚ ਪੈਂਦੇ ਆ, ਲੋਕੇਸ਼ਨ ਪੂਰੀ ਦੱਸਦਾ ਆ ਵੀ। ਆ ਖੋਲਿਆ ਆ, ਜਿੱਥੇ ਜਿੱਥੇ ਵੇਚਦੀ ਆਉਣੇ ਆ, ਜਿੱਥੇ ਜਿੱਥੇ ਹਨਾ, ਪਰ ਰੁਕਣੀ ਇਹ ਸਟੇਸ਼ਨਾਂ ਤੇ, ਵਿੱਚ ਜਿਹੜੇ ਪਿੰਡ ਜਾਂ ਸ਼ਹਿਰ ਆਉਂਦੇ ਉਹਦਾ ਦੱਸਿਆ ਵਾ। ਦੂਜੀ ਗੱਲ ਬਈ ਵੀ ਆਪਾਂ hajoorsahib ਦੀ yatra ਤੇ ਜਾ ਰਹੇ ਆ। ਆਪਣੀ ਕਿਸੇ ਭਰਾ ਨੇ ਹੈਲਪ ਕੀਤੀ ਸੀ ਵੀ ਤੁਸੀਂ ਚਲੋ, ਹਾਂ, ਨਾਂ ਨਹੀਂ ਲੈਣਾ ਅਗਲਾ, ਚਲੋ ਠੀਕ ਆ ਹਨਾ।
ਬਹੁਤ ਬਹੁਤ ਧੰਨਵਾਦ ਬਾਈ।
ਹਾਂ, ਉਹ ਕਹਿੰਦਾ ਵੀ ਤੁਸੀਂ yatra ਤੇ ਜਾ ਆਇਓ, ਵੀ ਮੇਰੀ ਕੋਈ ਵਿਸ਼ ਸੀਗੀ ਪੂਰੀ ਹੋ ਗਈ ਆ। ਤੇ ਮੇਰੇ ਨਾਲ ਉਹਨੇ ਪ੍ਰੋਮਿਸ ਕੀਤਾ ਸੀਗਾ, ਕੈਮਰਾ ਥੋੜਾ ਥੱਲੇ ਕਰ ਲਾ ਆਈ ਨੂੰ। ਹਾਂ, ਉਹਨੇ ਮੇਰੇ ਨਾਲ ਪ੍ਰੋਮਿਸ ਕੀਤਾ ਸੀ ਵੀ ਤੁਸੀਂ ਜਾ ਕੇ ਆਇਓ, ਮੇਰੀ ਵਿਸ਼ ਪੂਰੀ ਹੋ ਜੇ। ਚਲੋ ਉਹਨੇ ਬਾਈ ਨੇ ਹੈਲਪ ਕੀਤੀ। ਆ ਡੱਬਾ ਆਪਣਾ ਦਿਖਾ ਦੇ, ਡੱਬਾ ਆਪਣਾ ਪੈਸੇਂਜਰ ਹੀ ਦਿਖਾ ਕੋਮਲ। ਪੈਸੇਂਜਰ ਚ ਆਏ ਆ, ਦਿੱਕਤ ਬਹੁਤ ਸੀ, ਹੁਣ ਤਾਂ ਠੀਕ ਆ ਮਾਹੌਲ ਜਾਂ ਕੋਈ ਨੇੜੇ ਪਹੁੰਚ ਗਏ। ਬਹੁਤ ਜ਼ਿਆਦਾ ਭੀੜ ਸੀ, ਬਹੁਤ ਬੁਰੇ ਹਾਲਾਤ ਸੀ। ਤੁਹਾਨੂੰ ਪਤਾ ਹੀ ਹੈ ਜਿਹੜੇ ਪੈਸੇਂਜਰ 'ਚ ਜਾਂਦੇ ਆ, ਉਹ ਚਲੋ ਆਪਣੀ ਮਜਬੂਰੀ ਸੀਗੀ ਹਨਾ, ਮਨੀ ਪ੍ਰੋਬਲਮ ਸੀ ਥੋੜੀ ਜੀ, ਉਹ ਸੀਗੀ ਮਜਬੂਰੀ। ਤੇ ਸ਼ਾਇਦ ਆਪਾਂ ਪਟਨਾ ਸਾਹਿਬ ਵੀ ਜੇ ਕੋਈ ਮਾੜੀ ਮੋਟੀ ਕੋਈ ਹੈਲਪ ਹੋਵੇ ਕਿਸੇ ਪ੍ਰਕਾਰ ਦੀ। ਤੇ ਦੋਸਤੋ, ਤੁਹਾਨੂੰ ਸਾਰੇ ਗੁਰਦੁਆਰਿਆਂ ਦਾ ਇਤਿਹਾਸ ਕੱਲੇ ਕੱਲੇ ਦਾ ਦਿਖਾਵਾਂਗੇ, hajoorsahib ਦੇ ਜਿੰਨੇ ਵੀ ਗੁਰਦੁਆਰਾ ਸਾਹਿਬ ਆ। ਦੂਸਰੀ ਗੱਲ, ਜੇ ਵਾਹਿਗੁਰੂ ਨੇ ਕਿਰਪਾ ਕੀਤੀ, ਕੋਈ ਐਡਜਸਟਮੈਂਟ ਹੋ ਗਈ ਮਨੀ ਦੀ, ਤਾਂ ਆਪਾਂ ਹੋ ਸਕਦਾ ਪਟਨਾ ਸਾਹਿਬ ਵੀ ਤੁਹਾਨੂੰ ਦਿਖਾਈਏ। ਜੁੜੇ ਰਹੋ ਆਪਣੇ ਨਾਲ। ਬਹੁਤ ਬਹੁਤ ਧੰਨਵਾਦ।